ਜੇ ਮਿੱਤਰੋ ਹੋਰ ਭਾਂਡੇ ਚੱਕੇ ਤੇ ਮੰਮੀ ਤੋਂ ਗਾਲਾਂ ਪੈ ਜਾਣੀਆਂ ਨੇ। ਪਾ ਲੈ, ਦੋਨੇ ਪਾ ਦੇ, ਇਕੱਠੀਆਂ ਪਾ ਦੇ, ਪਾ ਦੇ। ਚੰਗੀ ਤਰ੍ਹਾਂ ਝਾੜ ਲਾ। ਕੱਟ। ਹੁਣ ਆਪਾਂ ਕੱਟ ਕਰਦੇ ਇੱਕ ਲਾਲ ਟਮਾਟਰ। ਹਾਫ ਕਿਹਾ ਸੀ ਨਾ, ਹਾਫ, ਅੱਧਾ ਅੱਧਾ ਕਿਹਾ ਸੀ ਨਾ, ਅੱਧਾ ਕਟਿੰਗ ਕਰਾਂਗੇ ਆਪਾਂ। ਘਟਾ ਲਾ, ਘਟਾ ਲਾ ਗੈਸ, ਘਟਾ ਲਾ ਥੋੜ੍ਹਾ ਜਿਹਾ। ਤੇਲ ਬਹੁਤ ਪਾਤਾ ਬੁੱਗੇ ਤੇ। ਖੁਸ਼ਬੂ ਤਾਂ ਬਾਬੇ ਬੜੀ ਘੈਂਟ ਆ ਰਹੀ ਆ ਯਾਰ।
ਖਾ ਲਓ, ਬਰਾਊਨ ਨੂੰ ਦੇਣੀ ਆ।
ਬਰਾਊਨ ਨੂੰ ਵੀ ਦੇਣੀ ਆ, ਦੇਖ ਲਓ ਬਾਈ, ਜਵਾਕਾਂ ਦਾ ਦਿਲ ਕਿੱਡਾ ਹੁੰਦਾ। ਮੇਰੇ ਤੋਂ ਪਹਿਲਾਂ ਕਹਿੰਦਾ ਬਰਾਊਨ ਨੂੰ ਦੇਣੀ ਆ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Dilpreet Gagra। ਅੱਜ ਦਾ ਵਲੋਗ ਬਾਹਲਾ ਹੀ ਘੈਂਟ ਹੋਣੇ ਵਾਲਾ, ਕਿਉਂਕਿ ਅੱਜ ਦੀ ਵੀਡੀਓ ਹੋਣ ਵਾਲੀ ਹੈ ਚੈਲੰਜ ਵੀਡੀਓ,
अभी मजा आएगा ना भिड़ू।
ਜੋ ਕਿ ਦਵਾਂਗੇ ਆਪਾਂ ਜੱਸੇ ਨੂੰ। ਮੁੰਡਾ ਤਿਆਰ ਬੈਠਾ ਲੈ। ਹਾਂਜੀ, ਅੱਜ ਇਹ ਆਪਾਂ ਨੂੰ ਬਣਾ ਕੇ ਖਵਾਊਗਾ ਇੱਕ ਘੈਂਟ ਜੀ ਮੈਗੀ। ਆਪਾਂ 10 ਰੁਪਏ ਵਾਲੀ ਮੈਗੀ ਲੈ ਕੇ ਆਏ, ਲੁਕੋ ਲਈ। ਇਹ ਆਪਾਂ 10 ਰੁਪਏ ਵਾਲੀ ਮੈਗੀ ਲੈ ਕੇ ਆਏ, ਇਹ ਦਊਗਾ ਅੱਜ ਆਪਾਂ ਨੂੰ ਬਣਾ ਕੇ। ਬਣਾਉਣੇ ਆਉਂਦੇ ਤੈਨੂੰ?
ਹਾਂਜੀ, ਹਾਂ।
ਵੈਸੇ ਕਦੇ ਤੁਹਾਨੂੰ ਪਤਾ ਜਵਾਕ ਕਦੇ ਮੈਗੀ ਬਣਾਈ ਨਹੀਂ ਹੋਊਗੀ।
ਅੱਛਾ।
ਆਪਾਂ ਬਸ ਇਹੀ ਚੈੱਕ ਕਰਨਾ ਕਿ ਇੱਕ ਜਵਾਕ ਅਨਟ੍ਰੇਨਡ ਬੰਦਾ
ਠੀਕ ਹੈ।
ਮੈਗੀ ਬਣਾ ਸਕਦਾ ਤੇ ਕਿੱਦਾਂ ਦੀ ਬਣਾਊਗਾ।
ਸਮਝ ਗਿਆ।
ਜੇ ਟੇਸਟੀ ਹੋਈ ਤਾਂ ਆਪਾਂ ਇਹਨੂੰ ਇੱਕ
50 ਰੁਪਏ ਦਊਂ। 50 ਰੁਪਏ ਨਹੀਂ, ਟਰਾਫੀ ਦਵਾਂਗੇ ਇਹਨੂੰ।
ਹਾਂ, ਟਰੋਫੀ ਹੈ ਨਹੀਂ, ਆਪਾਂ ਇਹਨੂੰ ਦੇਵਾਂਗੇ 50 ਰੁਪਏ। ਤੇ ਆ ਜਾਓ ਵੀਡੀਓ ਦੇਖਦੇ ਹੁਣ ਆਪਾਂ, ਤੇ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਦਾ ਲੱਗਿਆ ਵਲੋਗ।
ਹਾਂ ਵੀ ਬਾਏ।
ਬਾਏ ਨਹੀਂ, ਹਾਏ।
ਹਾਏ।
ਚਲੋ ਅੱਜ ਫਿਰ ਬਣਾਉਂਦੇ ਆ ਮੈਗੀ। ਲੋ ਜੀ, nikka chef ਆਪਣਾ ਤਿਆਰ ਆ। ਲੋ ਹਾਏ।
ਹਾਏ।
ਤੇ ਆਪਾਂ ਇਹਨਾਂ ਨੂੰ, ਚਲੋ ਮੈਂ ਤੁਹਾਨੂੰ ਦਿਖਾਉਣਾ ਹੁਣ ਕੀ ਕਰਨ ਲੱਗਾ। ਜਿੱਦਾਂ ਵੀ ਇਹ ਕਹੂਗਾ ਵੀ ਵੀਰੇ ਇਹਦੇ ਵਿੱਚ ਆਹ ਪਾਉਣੀ ਆ, ਉਨੀ ਉਨੀ ਕੁ ਆਪਾਂ ਚੀਜ਼ ਮਤਲਬ ਮਸਾਲਾ ਵਗੈਰਾ ਪਾਉਂਦੇ ਰਵਾਂਗੇ, ਠੀਕ ਆ।
ਸਮਝ ਗਿਆ।
ਚਲੋ ਇਹਦੇ ਵਿੱਚੋਂ ਨਾ ਮੈਨੂੰ ਇੱਕ ਮੈਗੀ ਲਈ, ਇੱਕ ਪੈਕੇਟ ਮੈਗੀ ਲਈ ਕਿੰਨਾ ਕੁ ਲੂਣ ਚਾਹੀਦਾ ਇਹਦੇ ਵਿੱਚ ਪਾ ਦੇ। ਮੈਂ ਕਿੰਨਾ ਖਾਊਂਗਾ ਉਨਾ ਕੁ ਪਾਈ, ਵੀ ਕਿੰਨਾ ਕੁ ਪਊਗਾ। ਚਲੋ ਓਕੇ ਆ, ਠੀਕ ਆ। ਹੁਣ ਮੈਂ ਹਲਦੀ ਵੀ ਪਾਉਣਾ ਉਹਨਾਂ ਵਿੱਚ, ਹਲਦੀ ਪਾ ਲਾ, ਕਿੰਨੀ ਕੁ ਪਾਏਗਾ ਪਾ ਲਾ, ਜਿੰਨੀ ਤੇਰੀ ਜੀ ਕਰਦਾ, ਉਹ ਤੇਰੀ ਮਰਜ਼ੀ।
ਨਹੀਂ ਹੱਥ ਸੌਦਾ।
ਨਹੀਂ ਨਹੀਂ ਨਹੀਂ, ਕਰਨ ਦੇ ਜਿੱਦਾਂ। ਲਾਲ ਮਿਰਚ ਆਪਾਂ ਪਾਉਂਦੇ ਨਹੀਂਗੇ।
ਹਾਂਜੀ ਆ।
ਚਲੋ ਇਹਨੂੰ ਬੰਦ, ਨਹੀਂ ਨਹੀਂ ਕੁਛ ਨਹੀਂ, ਇਹਨੂੰ ਕਰ ਦਿੰਦੇ ਬੰਦ। ਕੀ ਪਾਉਣਾ ਚਾਹੁੰਦਾ, ਤੇਰਾ ਜੀ ਕਰਦਾ ਇਹ 'ਚ ਕੁਛ ਪਾਉਣ ਨੂੰ?
ਕੋਈ ਵੀ ਨਹੀਂ।
ਨਹੀਂ ਕਰਦਾ, ਚੰਗਾ। ਹਾਂਜੀ, ਇੱਕ ਆਪਣਾ ਲਾਲ ਟਮਾਟਰ ਲਿੱਤਾ, ਚਾਰ ਲਿੱਤੇ ਮਿਰਚਾਂ। ਮਿਰਚਾਂ ਕਿੰਨੀਆਂ ਪਾਉਣੀਆਂ ਨੇ?
ਦੋ।
ਦੋ। ਚਲੋ ਰੱਖ ਵਿੱਚ ਇਹਦੇ।
ਖਾਦਾ।
ਚਲੋ ਰੱਖ ਲਾ। ਲਾਲ ਟਮਾਟਰ, ਲਾਲ ਟਮਾਟਰ ਖਾਣਾ ਮੈਂ ਪਾਉਣਾ ਹੈ?
ਹੂੰ।
ਪਾਉਣਾ ਮੈਂ ਖਾਣਾ ਹੈ।
ਹਾਂ।
ਤੇਰਾ ਜੀ ਕਰਦਾ ਪਾਉਣਾ ਨਹੀਂ?
ਨਾ। ਨਹੀਂ।
ਚਲੋ ਬਾਈ, ਇਹ ਕਹਿੰਦਾ ਨਹੀਂ ਪਾਉਣਾ ਗਾ।
ਅੱਧਾ ਤੇ ਪਾ ਲਾਂਦੇ।
ਅੱਧਾ ਕੁ ਪਾ ਲਾਂਗੇ। ਚਲ ਠੀਕ ਆ, ਓਕੇ ਆ। ਚਲੋ ਹੁਣ ਆਪਾਂ ਇਹਨੂੰ ਵਾਸ਼ ਕਰਨ ਨੂੰ ਧੋ ਲੈਂਦੇ ਆ। ਇੱਦਾਂ ਕਰ, ਇਹਨੂੰ ਦੋ ਇਹਦੇ ਵਿੱਚ ਪਾ ਕੇ ਨਾ ਮੈਂ ਧੋਣਾ। ਆਪਾਂ ਕੱਟ ਕਰਦੇ ਇੱਕ ਲਾਲ ਟਮਾਟਰ। ਹਾਫ ਕਿਹਾ ਸੀ ਨਾ, ਹਾਫ, ਅੱਧਾ ਅੱਧਾ ਕਿਹਾ ਸੀ ਨਾ, ਅੱਧਾ ਕਟਿੰਗ ਕਰਾਂਗੇ ਆਪਾਂ। ਫਿਰ ਹੁਣ ਕਟਿੰਗ ਵਗੈਰਾ ਕਰਨ ਲੱਗੇ ਨਾ, ਕਿਤੇ ਹੱਥ ਹੱਥ ਉੱਤ ਚ ਨਾ ਮਰਾ ਲਵੇ, ਤਾਂ ਕਰਕੇ ਆਪਾਂ ਇਹਨੂੰ ਕਟਿੰਗ ਕਰਕੇ ਦੇ ਦਿੰਦੇ ਹਾਂ।
ਕਟਿੰਗ ਤਾਂ ਮੈਨੂੰ ਵੀ ਆਜੀ ਕਰਨੀ ਆਉਂਦੀ ਆ।
ਦੋ ਇਹਨੇ ਮਿਰਚਾਂ ਕਿਹਾ ਸੀਗਾ।
ਤੇ ਹਰੀਆਂ ਮਿਰਚਾਂ।
ਇਹਦਾ ਨੀ ਮਿਰਚ ਹੋ ਗਈ ਓਏ।
ਜਿੱਦਾਂ ਉਹਨੇ ਕਿਹਾ ਉਦਾਂ ਦਾ ਕੱਟਣੀ ਪੈਣਾ ਹੁਣ। ਇੱਕ ਚੀਜ਼ ਭੁੱਲ ਗਏ ਸੀ ਆਪਾਂ, ਪਿਆਜ਼, ਉਹ ਕੱਟ ਕਰ ਲਈਏ, ਫਿਰ ਕਰਦੇ ਆ ਵੀਡੀਓ ਨੂੰ ਅੱਗੇ ਸਟਾਰਟ। ਹੁਣ ਆਪਾਂ ਕੱਟ ਕਰਾਂਗੇ ਇੱਕ ਪਿਆਜ਼। ਇੰਗਲਿਸ਼ ਕੀ ਕੀ ਕਹਿੰਦੇ ਨੇ ਇਹਨੂੰ?
ਤੂੰ ਦੱਸ ਬਈ, ਮੇਰਾ ਕਿਹੜਾ ਬਲੌਗ?
ਮੈਨੂੰ ਨਹੀਂ ਨਾ ਪਤਾ, ਤਾਂ ਤੈਨੂੰ ਪੁੱਛਦਾ।
ਓਰੀਅਨ, ਓਰੀਅਨ। ਓਰੀਅਨ।
ਤੁਸੀਂ ਕੀ ਕਹਿੰਦੇ ਨੇ?
ਓਰੀਅਨ।
ਕਾਲੇ ਓਰੀਅਨ ਦੇ ਹੋਏ ਨੇ। ਲਓ ਬਾਈ, ਪਿਆਜ਼ ਕੱਟ ਕਰਕੇ ਮਿਲਦੇ ਹੁਣ ਆਪਾਂ ਤੁਹਾਨੂੰ। ਲਓ ਜੀ, ਬਾਰੀਕ ਕੱਟ ਚੁੱਕੇ ਹੁਣ ਆਪਾਂ ਤੇ।
ਬੁਲਾਉਣੇ ਹੁਣ ਆਪਣੇ nikka chef ਨੂੰ। ਆਜੋ ਸਰ। ਹਾਂਜੀ ਸ਼ੈਫ, ਤਿਆਰ ਹੋ?
ਦੋ।
ਗੋ।
ਰੈਡੀ।
ਰੈਡੀ। ਚੰਗ, ਚਲੋ ਕਰੋ ਸਟਾਰਟ ਫਿਰ। ਲੋ ਜੀ, ਮੁੰਡਾ ਲੱਗਿਆ ਗਿਆ। ਚਲੋ, ਵਾਹ, ਉਹ ਤੇਰੇ ਆਉਂਦਾ ਹੈ, ਪਰ ਇਕੱਲੇ ਨਹੀਂ ਪੰਗਾ ਲੈਣਾ ਕਦੇ ਵੀ, ਠੀਕ ਆ? ਹਾਂਜੀ, ਹੁਣ ਕੀ ਕਰੋਗੇ?
ਹੁਣ ਤੇਲ।
ਤੇਲ ਲਿਆ, ਪਾਓ। ਕਿੰਨਾ ਕੁ ਪਾਓਗੇ?
ਥੋੜਾ।
ਥੋੜਾ ਜਿਹਾ ਪਾਇਓ। ਮੈਗੀ ਇੱਕ ਦਾ ਹਿਸਾਬ ਨਾਲ ਪਾਇਓ। ਉਹ ਬਸ, ਉਹ ਇੰਨਾ ਤਾਂ ਅਸੀਂ ਪੂਰੀ ਦਾਲ ਬਣਾ ਲੈਂਦੇ ਆ।
ਠੀਕ ਆ।
ਚੱਲ ਕੋਈ ਨਾ। ਲੋ ਜੀ, ਹੁਣ ਗਰਮ ਹੋ ਲੈਣ ਤੋਂ ਮਾੜਾ ਜਿਹਾ ਸੇਕ ਲੈਣ ਦੋ।
ਹੁਣ ਹਾਂਜੀ।
ਇਹ ਤੋਂ ਬਾਅਦ ਪਾਉਣਾ ਪਿਆਜ਼।
ਪਿਆਜ਼, ਪਿਆਜ਼ ਤੋਂ ਬਾਅਦ ਇਹ ਔਰ ਆਪਣੇ ਕੋਲੇ ਰੱਖ।
ਚੱਕੋ, ਇੱਕ ਮਿੰਟ ਰੁਕ ਜਾ। ਗੈਸ ਥੋੜਾ ਜਿਹਾ ਘਟਵਾ ਕੇ ਨਾ ਪਾ ਦੀ।
ਬਣਾਵਾਂ?
ਚੱਲ ਪਾ ਦੇ।
ਪਾ ਦੇ।
ਪਾ ਦੇ, ਪਾ ਦੇ। ਇੱਕ ਮਿੰਟ ਰੁਕ ਜਾ, ਰੁਕ ਜਾ, ਰੁਕ ਜਾ। ਥੱਲੇ ਕਰ ਇਹਨੂੰ, ਉਰੇ ਰੱਖ, ਥੱਲੇ ਵਿੱਚ, ਥੱਲੇ ਵਿੱਚ ਰੱਖ।
ਆ ਤੜਕੇ ਵਾਲੀ ਬਣਾਉਂਦੇ ਆ ਤੁਸੀਂ।
ਲੋ ਜੀ, ਲੋ ਜੀ, ਆਪਣੇ nikka chef ਜੀ ਆਏ ਆ, ਸਮਾਈਲਾਂ ਆ ਰਹੀਆਂ ਨੇ। ਪਹਿਲੀ ਵਾਰ ਬਣਾਉਣ ਲੱਗਿਆ?
ਨਹੀਂ, ਦੂਜੀ ਵਾਰ।
ਦੂਜੀ ਵਾਰ। ਪਹਿਲੀ ਵਾਰ ਕਿੱਥੇ ਬਣਾਈ ਸੀ?
ਪਹਿਲੀ ਵਾਰ ਤਾਂ ਨਹੀਂ।
ਘਰੇ। ਪਰ ਇਕੱਲੇ ਨਹੀਂ ਟਰਾਈ ਕਰਨੀ, ਠੀਕ ਆ? ਗੈਸ ਨਹੀਂ ਚਲਾਉਣਾ ਕਦੇ ਵੀ ਇਕੱਲੇ ਨੇ।
ਮੈਂ ਗੱਲੇ ਚਲਾ ਲੈਣਾ।
ਜੋ ਫੁੱਦੂ ਆ।
ਲੋ ਜੀ, ਹੁਣ 2 ਮਿੰਟ ਪੱਕ ਲੈਣ ਦੋਗੇ। ਚੱਲ ਤੂੰ ਬਣਾ ਜਿੱਦਾਂ ਬਣਾਉਣਾ, ਦੇਖਦੇ ਆ ਫਿਰ। ਹੁਣ ਕੀ ਪਾਉਂਗੇ?
ਹੁਣ ਪਾਉਂਦੇ ਬਾਅਦ, ਪਹਿਲਾਂ ਪੱਟ ਲੈਂਦੇ, ਫੇਰ ਪਾ ਦਿੰਦੇ।
ਪਹਿਲਾਂ ਪੱਕ ਲੈਣ ਦੋ ਨਾ। ਓਕੇ ਜੀ, ਓਕੇ। ਹਾਂਜੀ, ਮੁੰਡਾ ਲੱਗਿਆ ਪਿਆ ਪੂਰਾ ਜੋਰਾਂ ਸ਼ੋਰਾਂ ਨਾਲ। ਮੈਨੂੰ ਤਾਂ ਲੱਗਦਾ ਘੈਂਟ ਜੀ ਮੈਗੀ ਬਣਾ ਕੇ ਖਵਾਊਗਾ ਅੱਜ ਇਹ, ਜਿਹੜੇ ਹਿਸਾਬ ਨਾਲ ਲੱਗਿਆ ਹੋਇਆ ਇਹ। ਮੈਨੂੰ ਉਮੀਦ ਨਹੀਂ ਸੀਗੀ ਇੰਨੀ, ਪਰ ਬਣਾ ਦੂ ਲੱਗਦਾ। ਘਟਾ ਲਾ, ਘਟਾ ਲਾ ਗੈਸ, ਘਟਾ ਲਾ ਥੋੜ੍ਹਾ ਜਿਹਾ।
ਨਿਕਲਾ ਤੇ ਜਾਲ।
ਤੇਲ ਬਹੁਤ ਪਾਤਾ ਬੁੱਗੇ ਤੇ। ਚਲੋ ਕੋਈ ਚੱਕਰ ਨਹੀਂ। ਹਿਲਾਓ ਧਿਆਨ ਨਾਲ, ਵਿੱਚ ਨੂੰ ਦੇਖਣਾ ਉਹਦੇ, ਮਤਲਬ ਤੂੰ ਇਹਨੂੰ ਪੂਰਾ ਹਿਲਾ ਨਾ ਵੀ ਕਾਲਾ ਨਾ ਹੋ ਜਾਵੇ ਇਹ। ਇਹਨੂੰ ਫੜੀ ਦਾ ਪਹਿਲਾਂ ਇੱਧਰ ਫੜ, ਇੱਕ ਫੜ ਇੱਧਰ ਲੈ ਕੇ ਆ।
ਮੈਂ ਹਿਲਾਵਾਂ? ਉਹ ਨਹੀਂ, ਮੈਂ ਫੜਾਵਾਂ। ਓਏ, ਮੈਂ ਹਿਲਾਵਾਂ ਜੋਰ ਕੇ।
ਹਾਂ ਨਾ ਪੁੱਤ, ਸਾਡੇ ਸ਼ੈਫ ਦੂਰੋਂ ਮੰਗਾਏ ਨੇ, ਬਾਹਰੋਂ ਆਏ ਨੇ। ਕਾਲਾ ਹੋਣ ਲੱਗ ਗਿਆ, ਮੇਰੇ ਹਿਸਾਬ ਨਾਲ ਜਲ ਜਾਣਾ ਇਹਨੇ। ਗੈਸ ਘਟਾ ਜਮਾਂ ਹੀ,
ਪਾ ਦੇ ਇੱਧਰ ਨੂੰ।
ਇੱਧਰ ਨੂੰ ਤਾਂ ਘਟਦਾ, ਇੱਧਰ ਨੂੰ ਘਟਦਾ।
ਘਟ ਗਿਆ।
ਤੇ ਇਹਦੇ ਵਿੱਚ ਤਾਂ ਵੈਸੇ ਪਹਿਲਾਂ ਲਾਲ ਪਾ ਲੈ, ਦੋਨੇ ਪਾ ਦੇ, ਇਕੱਠੀਆਂ ਪਾ ਦੇ, ਪਾ ਦੇ, ਚੰਗੀ ਤਰ੍ਹਾਂ ਝਾੜ ਲਾ।
ਦੋਨੇ।
ਓਏ ਹਿਲਾਓ ਚੱਲ ਚੰਗੀ ਤਰ੍ਹਾਂ।
ਪਾਣੀ ਹੁਣ।
ਸਾਰਾ ਜਾਲਦਾ ਪਿਆਜ਼, ਬੰਦ ਕਰ ਲਾ 2 ਮਿੰਟ ਨੂੰ।
ਮੈਨੂੰ ਪਤਾ ਹੀ ਸੀ ਜਦ।
ਚੱਲ ਘੁਮਾ ਘੁਮਾ ਘੁਮਾ।
ਠੀਕ।
ਬਈ ਪਿਆਜ਼ ਜਲ ਚੁੱਕੇ ਆ ਇਹ ਹਿਸਾਬ ਨਾਲ।
ਇਹਦੇ ਨਾਲ
ਚਲੋ ਕੋਈ ਗੱਲ ਨਹੀਂ, ਉਹੀ ਤਾਂ ਦੇਖਣਾ ਕਿਉਂਕਿ ਮੁੰਡੇ ਨੇ ਪਹਿਲੀ ਵਾਰ ਬਣਾਈ ਆ, ਹੁਣ ਇੰਨੀ ਤਾਂ ਉਮੀਦ ਵੀ ਨਹੀਂ ਸੀ ਬਣਾ ਦੂਗਾ। ਕੀ
ਇਹ ਤਾਂ ਪਿਆਜ਼ ਹੋਰ ਪਾ ਦਿੰਦੇ ਆ।
ਕਿਉਂ
ਤੇ ਵਧੀਆ ਲੱਗੂਗੀ ਤਾਂ।
ਕੀ ਕਰਤਾ ਜੈ ਜੀ ਨੇ?
ਗਾਲੇ ਦਿੱਤਾ ਸਾਰਾ।
ਸਾਰਾ ਜਲ ਗਿਆ। ਚੱਲ ਕੋਈ ਗੱਲ ਨਹੀਂ, ਆਪਾਂ ਦੇਖਣਾ ਟੇਸਟ ਹੀ ਕਰਨਾ ਸੀ ਉਹਦਾ ਤਾਂ।
ਕੋਈ ਨਾ, ਇੱਕ ਪਿਆਜ਼ ਹੋਰ ਪਾ ਦਿੰਦੇ ਆ। ਪਿਆਜ਼ ਹੀ ਪਾ ਹੁੰਦਾ ਅੱਧਾ ਪਾ ਦੇ।
ਜੇ ਮੈਂ ਮੈਗੀ ਵਧੀਆ ਬਣਾਉਣੀ ਹੁੰਦੀ ਤੇ ਮੈਂ ਮੰਮੀ ਨੂੰ ਕਹਿ ਦਿੰਦਾ ਨਾ। ਆਪਾਂ ਨੇ ਇਹੀ ਤਾਂ ਦੇਖਣਾ ਵੀ ਇੱਕ ਨਿੱਕਾ ਜਿਹਾ ਬੱਚਾ ਕੀ ਬਣਾ ਸਕਦਾ, ਕਿ ਅੱਜ ਦੀ ਜਨਰੇਸ਼ਨ ਕਿੱਦਾਂ ਦੀ ਹੈ।
ਅੱਛਾ।
ਅੱਧਾ ਪਿਆਜ਼ ਪਾ ਦੇ।
ਹਨਾ ਜਲ ਗਿਆ। ਠੀਕ ਆ,
ਨਹੀਂ, ਨਹੀਂ ਜਲਿਆ।
ਜਲੇ ਨਹੀਂ? ਅੱਛਾ, ਸਾਨੂੰ ਹੀ ਨਹੀਂ ਆਉਂਦੀ ਫਿਰ।
ਸਾਨੂੰ ਹੀ ਟੈਨਸ਼ਨ ਹੋ ਗਈ।
Okay okay. ਲੋ ਜੀ, ਮੈਂ ਗੈਸ ਬੰਦ ਕਰਤਾ ਸੀਗਾ ਕਿਉਂਕਿ ਮੈਨੂੰ ਲੱਗਾ ਜਲ ਗਈ, ਪਰ ਨਹੀਂ, ਸੈੱਟ ਆ ਪੂਰੀ। ਚਲੋ ਰੱਖ ਉੱਤੇ।
ਤੜਕਾ ਪਾ ਦਈਏ।
ਤੇ ਹਾਂਜੀ, ਆਪਣਾ ਤੜਕਾ ਲੱਗ ਚੁੱਕਿਆ ਹੈ, ਵਧੀਆ ਮੈਸ਼ ਹੋ ਗਿਆ। ਹੁਣ ਕੀ ਪਾਉਣਾ ਵੀਰੇ?
ਹੁਣ ਪਾਉਣਾ ਮੈਗੀ।
ਮੈਗੀ ਪਾਏਗਾ ਪਹਿਲਾਂ? ਜਿਹੜੇ ਹਾਲੇ ਰੱਖੇ ਨੇ।
ਇਹ ਪਾਉਣਾ।
ਚਲ ਇਹ ਪਾ ਦੇ ਪਹਿਲਾਂ ਹੁਣ।
ਪਾ ਦਈਏ?
ਪਾ ਦੇ, ਪੂਰਾ ਹੀ ਪਾ ਦੇ।
ਪੂਰਾ ਹੀ?
ਲੋ ਜੀ,
ਪਾਣੀ ਪਾਉਣਾ ਹੁਣ।
ਚਲੋ ਹਿਲਾਓ। ਹਾਂ, ਹੁਣ ਪਾਣੀ ਪਾਵਾਂਗੇ।
ਵਧੀਆ ਤੇ ਬਣਨੀ ਚਾਹੀਦੀ ਆ।
ਉਹ ਤਾਂ ਵੀਰੇ ਹੁਣ ਤੇਰੇ ਤੇ ਆ, ਕਿਆ ਜੀ ਬਣਾ ਕੇ ਖਵਾਉਣਾ। ਵਧੀਆ ਹੋਊਗੀ ਪੂਰੀ ਟੇਸਟੀ।
ਪੂਰੀ ਟੇਸਟੀ।
ਲੋ ਜੀ, ਕਹਿੰਦਾ ਪੂਰੀ ਟੇਸਟੀ ਹੋਊਗੀ, ਦੇਖਦੇ ਹਾਂ ਆਪਾਂ।
ਆਹੋ।
ਓਏ ਥੱਲੋਂ ਚੱਕ ਚੱਕ ਪਾਈ ਜਾਣਾ ਵਿੱਚ।
ਠੀਕ ਹੈ।
ਕੀ ਕਰੀ ਜਾਂਦਾ? ਥੱਲੋਂ ਚੱਕ ਚੱਕ ਵਿੱਚ ਪਾਈ ਜਾਂਦਾ।
ਵਧੀਆ ਬਣ ਜੂਗੀ।
ਵਧੀਆ ਬਣ ਜੂ। ਹੁਣ ਇਹਦੇ ਵਿੱਚ ਪਾਉਣਾ ਆਪਣੇ ਪਾਣੀ।
ਪਾਣੀ ਪਾਣੀ।
ਕਿੰਨੀਆਂ ਕੌਲੀਆਂ ਪਾਈ, ਕਟੋਰੀ ਕਿੰਨੀ ਕੁੱਟ?
ਤੁੱਤੀ ਦੱਸੋ।
ਨਾ ਨਾ ਨਾ, ਤੂੰ ਇੱਕ, ਚੱਲ ਇੱਕ ਪਾ ਦੀ।
ਇੱਕ। ਹਾਂ।
ਲੋ ਉਹ ਤੇਰੀ ਗੈਸ ਘਟਾ ਲਾ। ਗੈਸ ਘਟਾ ਕੇ ਨਾ, ਜਦ ਪਾਣੀ ਪਾਈਦਾ ਗੈਸ ਘਟਾ ਕੇ ਪਾਈਦਾ। ਇਹਨੂੰ ਫੜ ਕੇ ਰੱਖੀਦਾ ਨਾਲ।
ਮੈਂ ਵੀ ਪਾ।
ਪਰ ਤੋੜ ਕੇ ਪਾਏਗਾ
ਵਧੀਆ ਤਾਂ ਬਣਦੇ ਤਾਂ।
ਹੈ?
ਵਧੀਆ ਤਾਂ ਬਣਦੇ।
ਚਲੋ ਮਰਜ਼ੀ ਆ ਤੁਹਾਡੀ। ਤੇ ਹੁਣ ਆਪਾਂ ਇਹਨੂੰ ਕੁਝ ਨਹੀਂ ਦੱਸਣਾ, ਮਾੜੀ ਮੋਟੀ ਦੀ ਹੈਲਪ ਕਰਤੀ 10% ਦੀ, 90% ਇਹਦਾ ਆਪਣਾ, 10% ਵਿੱਚ ਸਾਡਾ, ਕਿਉਂਕਿ ਉਹ ਜਵਾਕ ਆ ਗਏ। ਉਹਨੂੰ ਪੱਕ ਲੈਣ ਦੇ ਬਸ। ਹੁਣ ਕੁਝ ਨਹੀਂ ਦੱਸਣਾ, ਜੋ ਮਰਜ਼ੀ ਕਰੀ ਜਾਵੇ।
ਮਸਾਲਾ।
ਜਾਂ ਤੇਰਾ ਜੀ ਕਰਦਾ ਪਾਈ ਚੱਲ ਹੁਣ।
ਪੰਜ ਮਿੰਟ।
ਲਓ ਜੀ, ਮਸਾਲਾ, ਮੈਗੀ ਮਸਾਲਾ ਪੈ ਚੁੱਕਿਆ ਤੇ ਦੁਬਾਰਾ ਲੱਗ ਗਿਆ ਫਿਰ ਖੁਚਰ ਪੁਚਰ ਖੁਚਰ ਫੁਚਰ ਕਰਨਾ।
ਮੈਨੂੰ
ਇਹ ਡਮਕੀਆਂ ਲਗਾ ਦੇ, ਡਮਕੀਆਂ, ਪਤਾ ਚੱਲ ਜਾਵੇ ਅੱਜ ਮੁੰਡਾ ਗਗੜੇ ਦਾ nikka chef ਹੈ ਇਹ। ਦੇਖ ਸਕਦੇ ਹੋ ਤੁਸੀਂ ਥੱਲੇ, ਹੈਂ? ਮੁੰਡਾ ਗਗੜੇ ਦਾ ਕਹਿੰਦੇ nikka chef. ਉਹ ਨਿੱਕਾ ਜੈਲਦਾਰ ਸੀ, nikka chef ਆ।
ਜੀ।
ਲੈ ਉਹ ਬਸ, ਤੂੰ ਜ਼ਿਆਦਾ ਫੀਲਿੰਗ ਚੱਕ ਗਿਆ, ਜ਼ਿਆਦਾ ਫੀਲਿੰਗ
ਉਹ ਬਹੁਤ
ਬਣਦੀ ਬਣਨੇ ਵਾਲੀ ਇਹ ਆ।
ਬਣਨੇ ਵਾਲੀ ਆ। ਇਹ ਕਾਲੀ ਜੀ ਕਾਹਦੇ ਆ?
ਹੁਣ ਤਾਲੀ ਤੋਂ ਆ। ਐ ਤਾਲੀ ਤਾਂ ਤੇ ਦਿੱਤੀ ਪਈ ਆ।
ਇਹ ਥੋੜੀ ਯਾਰ ਸੌਸ ਪਾ ਦੇਣਾ ਕੱਲ ਨੂੰ, ਥੋੜੀ ਮੈਂ ਸੌਸ ਪਾ ਲਾਂ ਨਾਲ ਜੀ।
ਵਧੀਆ ਬਣੂ।
ਦੇਖ ਲਓ ਜੀ, ਕਿੱਦਾਂ ਲੱਗ ਰਿਹਾ ਬਣਾ ਕੇ?
ਉਹ ਤਾਂ ਫੋੜੀ ਜਾਏਂਗੇ ਐ ਚੱਕ ਕੇ।
ਇਹਨੂੰ ਖੋਲੋ ਪਹਿਲਾਂ।
ਉਹਦੇ ਨਾਲ, ਉਹਦੇ ਨਾਲ।
ਓਏ।
ਲੈ ਮੈਂ ਪੂਰੀਆਂ ਕੀ ਨਹੀਂ
ਇਹ ਮੇਰੀ ਸੈਲਫ, ਚਲੋ ਗੈਸ ਤੇ ਕੀ ਜਲੂਸ ਕੱਢਿਆ।
ਇੱਕਣੇ ਕਰ ਦਿੰਦੇ ਅਸੀਂ,
ਮੰਮੀ ਫੜਾਓ।
ਅਸੀਂ ਤਾਂ ਕਿ ਇੱਕਣੇ।
ਇਤਨਾ ਹੀ ਕਰਦੇ ਆ।
ਲੈ ਜੀ, ਉਹ ਰੁਕ ਜਾ।
ਤੋਲੀ।
ਉਹ ਥੱਲੇ ਲੱਗ ਗਈ, ਹਿਲਾ ਉਹਨੂੰ ਚੰਗੀ ਤਰ੍ਹਾਂ, ਫੜ ਕੇ, ਫੜ ਕੇ, ਚੰਗੀ ਤਰ੍ਹਾਂ ਫੜ ਕੇ। ਲੈ, ਤਾਂ ਸਟਾਈਲ ਹੈ ਬਹੁਤ ਮਾਰਦਾ ਇੱਕ ਤਾਂ, ਸਟਾਈਲ ਹੈ ਬਹੁਤ ਮਾਰਦਾ। ਲੈ, ਸੱਟ ਨਾ ਦੀ ਕਿਤੇ ਬਣਦੀ ਬਣਾਉਂਦੀ।
ਬਣ ਗਿਆ।
ਲੈ ਬਾਈ ਮਿੱਤਰੋ, ਲੈ ਚੱਕ ਚੱਕ ਕਰਦਾ ਪੂਰਾ, ਦੇਖਿਆ ਲੱਗ ਰਿਹਾ ਨਾ ਕੀ ਹੁੰਦਾ ਸੀ ਅੱਗੇ ਚੱਲਦਾ ਹੁੰਦਾ ਸੀ। ਲੋ ਜੀ,
ਬਣ
ਕਿੰਨੀ ਕੁ ਰਹਿ ਗਈ ਵੀਰੇ?
ਥੋੜੀ ਤਾਂ ਰਹਿ ਗਈ।
ਥੋੜੀ ਜਿਹੀ।
ਹਾਂ।
ਲੋ ਜੀ ਮਿੱਤਰੋ, ਥੋੜੀ ਜਿਹੀ ਰਹਿ ਗਈ। ਹੁਣ ਇੰਤਜ਼ਾਰ ਆਪਾਂ ਨੂੰ ਖੂਬਸੂਰਤ ਮੈਗੀ ਦਾ।
ਮੈਗੀ।
ਆਏ ਹਾਏ, ਖੁਸ਼ਬੂ ਤਾਂ ਬੜੀ ਘੈਂਟ ਆ ਰਹੀ ਆ। ਲੈ ਬਾਈ, ਹੁਣ ਮੈਂ ਕਹਿੰਦਾ ਗੈਸ ਬੰਦ ਕਰ ਦੇ।
ਇੱਧਰ ਨੂੰ।
ਹਾਂ, ਕਦੇ ਗੈਸ ਨਾਲ ਇਕੱਲੇ ਨਹੀਂ ਪੰਗੇ ਲੈਣਾ, ਠੀਕ ਆ? ਲੋ ਜੀ, ਆਪਣੀ ਮੈਗੀ ਹੋ ਚੁੱਕੀ ਆ।
ਤਿਆਰ।
ਹਾਂਜੀ ਮੇਰੇ ਯਾਰ।
ਮੈਂ ਤੋਲੀ।
ਕੌਲੀ ਚ ਪਾਏਗਾ? ਇਹ 'ਚ ਪਾ ਦੇ, ਪਾਣੀ ਵਾਲੀ 'ਚ।
हाँ। ए रहा नहीं जाता, तड़प ही ऐसी है ना। नहीं नहीं, it's okay, it's okay, it's okay.
ਇਹ ਵਿੱਚ।
ਹਾਂ, ਦੇਖ ਸਕਦੇ ਹੋ ਪੈਨ ਦਾ ਇਹਨੇ ਬੀਰਾ ਰੈਡੀ ਕਰਤਾ ਇਹਨੇ ਪੈਨ ਦਾ। ਹੁਣ ਕੌਣ ਧੋਊਗਾ ਇਹ? ਕਿਉਂ, ਮੈਂ ਕਿਉਂ ਧੋਊਂਗਾ?
ਮੈਂ ਵੀ ਇਹਨੇ ਖਾਣੀ ਆ, ਭਾਂਡੇ ਹੀ ਧੋੜੂ।
ਲੈ ਬਾਈ, ਤੇ ਵਿੱਚ ਮੈਂ ਥੋੜੀ ਜਿਹੀ ਪਾਈ ਆ, ਵਿੱਚ ਇਹਨੂੰ ਦਿੱਤੀ ਜਲੀ ਹੋਈ, ਥੋੜੀ ਹੋਰ ਪਾ ਦੇਣਾ ਇਹਨੂੰ ਬਰਾਬਰ ਜੀ। ਇਹਨੂੰ ਵੀ ਖਵਾਵਾਂਗੇ ਕਿ ਇਹਨੂੰ ਪਤਾ ਚੱਲੇ ਐਕਸਪੀਰੀਅੰਸ ਇਹਨੂੰ ਕਿਹਾ ਜੇ ਮੈਂ ਕਿਹੋ ਜਿਹੀ ਬਣਾ ਸਕਦਾ। ਲੈ ਬਾਈ,
ਮੈਂ ਆਪਣੇ ਤੋਂ।
ਚਲੋ ਬਾਈ, ਹੁਣ ਟੇਸਟ ਕਰਕੇ ਦਿਖਾਣਾ ਤੁਹਾਨੂੰ। ਲਿਆਓ ਬਾਈ, ਆਉਣ ਦੋ। ਆਹਾ ਹਾ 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 ਹਾ, ਲਿਆਓ ਜੀ, ਫੜ ਕੇ ਰੱਖੋ ਨਾ ਫਿਰ। ਕੀ ਬਣਾਇਆ ਅੱਜ ਤੁਸੀਂ?
ਮੈਗੀ।
ਮੈਗੀ। ਮੁੰਡੇ ਨੇ ਮੈਗੀ ਬਣਾਈ ਆ। ਆਜੋ ਕੋਲ ਨੂੰ ਆਜੋ ਤੇ ਆਪਾਂ ਟੇਸਟ ਕਰਕੇ ਦੇਖਦੇ ਹਾਂ ਅੱਜ। ਕਿੰਨੀ ਏਜ ਕਿੰਨੀ ਤੇਰੀ, ਉਮਰ ਕਿੰਨੀ ਤੇਰੀ?
ਤੱਤ ਤੱਤ।
7 ਸਾਲ ਦਾ ਮੁੰਡਾ, 7 ਸਾਲ ਦੇ ਮੁੰਡੇ ਨੇ ਮੈਗੀ ਬਣਾਈ ਅੱਜ। ਤੇ ਤੁਸੀਂ ਇਹਦਾ ਰੰਗ ਰੋਗਨ ਦੇਖ ਸਕਦੇ ਹੋ ਕਿੱਦਾਂ ਦਾ ਹੈ, ਤੇ ਟਰਾਈ ਕਰਦੇ ਹੋ।
ਵਧੀਆ ਬਣੀ ਆ।
ਵਧੀਆ ਬਣੀ ਆ, ਖਾ ਕੇ ਪਤਾ ਚੱਲੂਗਾ। ਬਸ ਸਿਰ ਕਸਮ ਲੱਗਾ ਮੰਮੀ, ਕਸਮ ਲੱਗਾ,
ਮੈਂ ਤਾਂ ਕਿਤੇ ਮਿਰਚ ਤੇਜ਼ ਕਰਤੀ ਨਾ।
ਇਹ ਕਸਮ ਲੱਗੇ। ਮਤਲਬ ਐਦਾਂ ਦੀ ਮੈਂ ਬਣਾਉਣਾ ਮੈਗੀ, ਮਤਲਬ ਬਈ ਸਿਰੇ ਹੀ ਲਾਤਾ ਇਹਨੇ। ਕਸਮ ਜਿਆਦੀ ਮਰਜ਼ੀ ਖਵਾ ਲਿਓ, ਆਨਲਾਈਨ ਖਵਾ ਲਿਓ ਚਾਹੇ ਮੈਨੂੰ, ਬਈ ਸਿਰਾ ਲਾਤਾ ਮੁੰਡੇ ਨੇ। ਟੇਸਟ ਕਰਕੇ ਦੇਖਣੇ ਮੈਂ ਤੁਹਾਨੂੰ ਬਾਅਦ 'ਚ ਦਿਖਾਉਣਾ।
ਉਹ ਟੇਸਟ ਆ ਰਿਹਾ ਕੋਈ। ਸ਼ਾਇਦ ਉਹਨੂੰ ਮੇਰੇ ਲਈ ਮੈਗੀ ਬਣਾਉਣੀ ਟੇਸਟ ਲੱਗੇ ਜਿਹਨੇ ਬਣ ਚੁੱਕਿਆ। ਸੱਚ ਦੱਸਿਓ, ਸੱਚ
ਹੂੰ ਹੂੰ।
ਹਨਾ?
शाबाश बेटा, बहुत बढ़िया मुन्ना।
ਘੈਂਟ।
ਭਾਅ ਤੇਰੇ ਮੁੰਡਿਆ। ਲੈ ਬਈ, ਮੁੰਡਾ ਤਾਂ ਬਣ ਗਿਆ ਸਾਡਾ ਸ਼ੈਫ ਬਈ। ਸਿਰਾ ਲਾਈ ਆ, ਕਸਮ ਲੱਗੇ ਦਿਲੋਂ ਕਹਿ ਰਿਹਾ, ਬਹੁਤ ਘੈਂਟ ਮੈਗੀ ਬਣਾਈ ਆ ਮੁੰਡੇ ਨੇ। ਫਿਰ ਵੀ ਅਜੇ 7 ਸਾਲ ਦਾ ਅਜੇ। ਮੈਨੂੰ ਨਹੀਂ, ਮੈਨੂੰ ਹੁਣ ਤੱਕ ਹੁਣ ਆਉਣ ਲੱਗੀ ਜਾ ਕੇ ਮੈਗੀ। ਇਹਨੇ 7 ਸਾਲ ਦੇ ਨੇ ਬਣਾਤੀ, ਮਾੜੀ ਮੋਟੀ ਵਿੱਚ ਵਿੱਚ ਹੈਲਪ ਕੀਤੀ ਆ, ਪਰ ਫਿਰ ਵੀ ਸਿਰਾ ਵਧੀਆ ਬਣੀ ਨਾ?
ਘੈਂਟ।
ਹਾਂਜੀ, ਹੁਣ ਤੇਰਾ ਦਵਾਂਗੇ ਆਪਾਂ ਇਨਾਮ। ਕਿੰਨਾ ਚਾਹੀਦਾ?
ਪਿਆ।
50 ਰੁਪਏ।
ਹਾਂ।
ਹਾਂਜੀ, ਤੇ ਮੁੰਡੇ ਨੂੰ ਦੇ ਰਹੇ ਆਪਾਂ ਇਨਾਮ। ਲਓ ਸਰ, ਛੋਟੇ ਸ਼ੈਫ, ਤੇ ਮੁੰਡੇ ਨੂੰ ਦੇਤਾ ਆਪਾਂ ਇਨਾਮ। 50 ਰੁਪਏ ਹੈ ਨਹੀਂ ਸੀ ਤਾਂ ਕਰਕੇ, ਬਾਅਦ ਚ ਲੈ ਲਾਂਗੇ 50 ਰੁਪਏ ਆਪਾਂ ਤੋਂ। ਸੱਚ ਆ ਬਈ, ਵੀਡੀਓ 'ਚ ਜੋ ਹੈਗਾ ਸੱਚੇ ਦਵਾਂਗੇ। ਬਾਅਦ ਚ ਮੋੜ ਦੇਗਾ 50 ਰੁਪਏ?
ए चुप बे।
ਠੀਕ ਹੈ, 50 ਰੁਪਏ ਮੋੜ ਦੇ, 50 ਰੁਪਏ ਰੱਖ ਲਿਓ ਜੀ। ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਕਮੈਂਟ ਪੱਕਾ ਕਰਿਓ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ ਤੇ ਛੋਟੀ ਜਿਹੀ ਉਸਤਾਦ ਨੇ ਕਿੰਨੀ ਘੈਂਟ ਮੈਗੀ ਬਣਾਈ ਆ। ਜੇ ਤੁਸੀਂ ਕੋਲ ਹੁੰਦੇ ਤੁਹਾਨੂੰ ਵੀ ਮੈਂ ਦਿਖਾਉਂਦਾ ਟੇਸਟ ਕਰਵਾ ਕੇ ਕਿੰਨੀ ਘੈਂਟ ਬਣਾਈ ਆ। ਤੇ ਹਾਂਜੀ, ਕਮੈਂਟ ਜ਼ਰੂਰ ਕਰਿਓ ਤੇ ਮਿਲਦੇ ਆਪਾਂ next vlog 'ਚ। Bye bye.
Bye bye.